ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਅਲਗੋਂ ਪਹੁੰਚ ਚੁੱਕੇ ਜੀ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਬਾਈ ਸੁੱਖ ਹੋਣਾਂ ਪਹੁੰਚ ਚੁੱਕੇ ਆ। ਵੇਖੋ ਵਪਾਰ ਦਾ ਕੰਮ ਕਰਦੇ ਆ। ਬਾਈ ਇਹਨਾਂ ਕੋਲ ਤਿੰਨ ਪਸ਼ੂ ਸੇਲ ਆ, ਕੁਆਲਿਟੀ ਵਾਲੇ। ਵੈੜ ਬੜੀ ਟੌਪ ਕੁਆਲਿਟੀ ਆ, ਪਹਿਲਾ ਸੂਆ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੇ?
ਠੀਕ ਹੈ, ਹੋਰ ਸੁਣਾਓ?
ਹੋਰ ਬਹੁਤ ਵਧੀਆ, ਸਿਹਤਾਂ ਸੁਹਤਾਂ ਕਾਇਮ ਨੇ?
ਵਧੀਆ। ਕਿੱਥੇ ਰਹਿਣ ਲੱਗੇ ਫਿਰ ਮੈਨੂੰ?
ਬਸ ਇਦਾਂ ਹੀ ਕੰਮ ਕਾਰ ਚੱਲੀ ਜਾਂਦਾ ਹੈ, ਪਸ਼ੂ ਆਉਂਦੇ ਵਿਕਦੇ ਜਾਂਦੇ ਆ, ਬੜਾ ਵਧੀਆ ਚੱਲਦਾ।
ਚਲੋ ਵਧੀਆ ਚੱਲ ਗਿਆ।
ਕਈ ਵਾਰ ਤੁਹਾਨੂੰ ਆਖੀਦਾ ਆ ਜਾਓ, ਤੁਹਾਡੇ ਕੋਲ ਟਾਈਮ ਨਹੀਂ ਬਣਦਾ।
ਚਲੋ।
ਹੋਰ ਸੁਣਾਓ? ਬੜੇ ਵਧੀਆ ਚਾਹੀਦੇ ਆ। ਗਰਮੀ ਬੜੀ ਖਰਾਬ ਵੀਰ, ਇੱਕ ਜਾਂ ਦੋ ਪਸ਼ੂ ਵਿਕੀ ਜਾਂਦੇ, ਜਿਹੜੇ ਹਿਸਾਬ ਨਾਲ ਆਉਣੇ ਉਸ ਹਿਸਾਬ ਨਾਲ ਵਿਕਣੇ ਆ।
ਵਿਕਦੇ ਇੱਕ ਦੋ ਵਿਕੀ ਜਾਂਦੀਆਂ। ਚਲੋ ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਜੇ ਇੱਕ ਹੈਗਾ ਇੱਕ ਵਿਕ ਗਿਆ, ਦੋ ਹੈਗੇ ਦੋ ਵਿਕ ਗਏ। ਝੂਠ ਤਾਂ ਕੋਈ ਹੈਗਾ ਨਹੀਂ, ਰੋਜ਼ ਚਾਰ ਪੰਜ ਵੇਚੀ ਦੇ, ਇਹ ਗੱਲ ਤਾਂ ਨਹੀਂ ਗੀ।
ਹਾਂ ਬਸ ਜੀ, ਬਸ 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 ਬਸ।
ਹੋਰ
ਚਲੋ ਅੱਜ ਫਿਰ ਕਿੰਨੀਆਂ ਬਾਜੀ ਫਿਰ?
ਅੱਜ ਆਪਣੇ ਕੋਲ ਤਿੰਨ ਆ, ਇੱਕ ਪਹਿਲਾ ਸੂਆ ਵੱਛੀ ਸੂਈ ਆ, ਦੋ ਮੱਝਾਂ ਗੱਭਣਾਂ ਚੰਗੀਆਂ। ਹਾਂਜੀ ਹਾਂਜੀ, ਵੈੜ ਵੱਛੀ ਡਬਲ ਫਾਇਦਾ ਵੀਰ, 10 ਦਿਨ ਸੂਈ ਨੂੰ ਹੋ ਗਿਆ।
ਆ ਵੈੜ ਵੱਛੀ ਮਗਰ ਵੱਛੀ। ਵੇਖੋ ਵੱਛੀ ਵਿਖਾ ਸ਼ੰਭੂ ਪਹਿਲੋਂ। ਵੇਖੋ ਵੱਛੀ ਮਗਰ ਆ ਗਈ ਆ। ਇਹ ਆਪਣੇ ਘਰ ਦੀ ਸੀ ਕਿ ਲੈ ਕੇ ਆਂਦੀ?
ਨਹੀਂ, ਇਹ ਆਪਣੇ ਘਰ ਦੀ ਆ, ਇਹ ਘਰ ਦੀ ਵੇਚਣੀ ਆ।
ਘਰ ਦੀ ਆ। ਇਹ ਕਿਹੜੇ ਥਾਂ ਦੀ ਬਈ ਇਹ?
ਇਹ ਪੈਣੀ ਮੇਕਰ ਦੀ ਆ ਵੀਰ ਜੀ।
ਪੈਣੀ ਮੇਕਰ ਦੀ।
ਹਾਂਜੀ, ਚਾਰ ਦੰਦ ਆ ਪਹਿਲਾਂ।
ਚਾਰ ਦੰਦ ਹਨਾ? ਤੇ ਸੁੱਖ ਸਹੀ ਦੁੱਧ ਕਿੰਨਾ ਇਸ ਟਾਈਮ?
ਸਹੀ ਵੀਰ ਜਿਹੜਾ ਦੁੱਧ ਆ ਨਾ ਇਸ ਟਾਈਮ ਇਹਦੇ ਕੋਲ 20 ਕਿਲੋ ਤਿਆਰ ਆ। ਇਹ ਨਹੀਂ ਕਿ 20 ਆਖਾਂਗੇ ਤਾਂ 15 ਹੋਊਗਾ, ਉਹ ਗੱਲ ਨਹੀਂ ਹੈਗੀ।
20 ਕਿਲੋ। ਹਾਂ ਅੱਛਾ,
ਇਹ ਸਹੀ ਦੁੱਧ 20 ਕਿਲੋ ਇਹਦੇ ਥੱਲੇ ਤਿਆਰ ਆ।
ਖੋਲੀਏ ਫਿਰ?
ਖੋਲੀਏ ਜੀ।
ਖੋਲੋ ਫਿਰ। ਲੋ ਜੀ, ਚਾਰ ਦੰਦ ਬੈਠ ਤੇ 20 ਕਿਲੋ ਤਿਆਰ ਆ, ਵੱਛੀ ਮਗਰ, ਪੂਰਾ ਫਾਇਦਾ ਤੁਹਾਡਾ। ਤੇ ਵੇਖੋ ਵੈੜ ਕਰਾਂ ਦੀ, ਸ਼ੰਭੂ ਦਿਖਾ ਲੇਵਾ ਵਿਖਾ ਕਰਾਂ ਦੀ, ਐ ਬਹਿ ਕੇ ਵਿਖਾਈ ਚੰਗੀ ਤਰ੍ਹਾਂ। ਤੇ
ਫਿਕਸ ਲੈਵੇ ਦੀ ਆ ਵੀਰ ਜੀ, ਕੋਈ ਇਹ ਨਹੀਂ ਕਿ ਐਡਾ ਖਲਾਰ ਕਰੂ ਚੱਡੇ ਜਾ ਕੇ ਦੁੱਧ 15 ਕਿਲੋ ਹੋਊਗਾ, ਉਹ ਗੱਲ ਨਹੀਂ।
ਤੇ ਵੈੜ ਦਾ ਫਿਰ ਵੈੜ ਠੀਕ ਆ, ਬਹੁਤ ਸੋਹਣੀ ਵੈੜ ਆ।
ਹਾਂਜੀ,
ਨਸਲ ਵੇਖੋ ਵੈੜ ਤੇ ਕਿੰਨੀ ਆ। ਮੂੰਹ ਮਾ ਦਿਖਾ ਦੇ। ਕਿਉਂ ਫਿਰ ਤੋਰ ਦੇ ਸੁੱਖ, ਲੰਮੀ ਤੋਰ ਦੇ ਫਿਰ। ਚੁਆਈ ਠੀਕ ਆ ਬਿਲਕੁਲ।
ਚਵਾਈ ਇੱਕ ਨੰਬਰ ਦੀ ਵੀਰ, ਚਵਾਈ ਦੇ ਨਹੀਂ ਡੰਗਰ ਮਾੜਾ ਹੋਊ ਆਪਣਾ ਕੋਈ ਵੀ।
ਠੀਕ ਆ, ਠੀਕ ਆ। ਬੋਲੋ ਫਿਰ।
ਮੁੱਲ ਤਾਂ ਵੀਰ ਲੋਕੀ ਜੋ ਮਰਜ਼ੀ ਕਰੀ ਜਾਵੇ, ਨਾ ਆਪਾਂ ਲੋਕਾਂ ਦੀ ਰੀਸ ਕਰਨੀ ਤੇ ਨਾ ਆਪਾਂ ਕਿਸੇ ਨੂੰ ਆਖਣਾ।
ਬਸ ਬਸ।
ਮੁੱਲ ਵੀਰ 75 ਕਰਾ ਲਾ, 70 ਕਰਾ ਲਾ ਜੀ, ਚੋਂ 200 ਰੁਪਿਆ ਛੋਟ ਹੀ ਕਰਨੀ, 68,000 ਦੀ ਦੇਣੀ ਆ, ਹਾਂ ਤੇ ਨਾ।
ਹਾਂ ਚਲੋ ਘਟਾਣੇ ਨਹੀਂ ਆਪਾਂ ਬਿਲਕੁਲ ਨਹੀਂ।
ਕੋਈ ਵੱਧ ਮੁੱਲ ਨਹੀਂ, ਕੋਈ ਜ਼ਿਆਦਾ ਨਹੀਂ ਕੀਤਾ, ਦੱਸ ਦਿਆ ਜੇ ਜ਼ਿਆਦਾ ਦੇ ਜੈ ਜੇ ਨਾ, ਬਸ 68,000 ਦੀ ਦੇਣੀ ਆ ਬਸ।
ਜੈ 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 200 ਹੀ ਛੋੜ ਕਰਨੀ ਬਸ ਪਹਿਲੀ, ਕੋਈ ਨਹੀਂ ਖੁਸ਼ੀ ਚੱਲਣ ਦੋ।
ਬਸ 200 ਕਰ ਦਈਏ, 500 ਕਰ ਦਈਏ, ਉਹ ਆਪਦੀ ਖੁਸ਼ੀ।
ਆ ਜਾ। ਆਹਾ
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣ ਵਾਲੀ ਆ। ਵੇਖੋ ਬਟਨ ਵਾਲਾ ਚੱਡਾ, ਵੇਖੋ ਸਫਾਈਆਂ ਸਫਾਈਆਂ ਵਿਖਾਓ ਝੋਟੀ ਦੀਆਂ। ਦੂਜਾ ਸੂਆ ਫੁੱਲ ਹਾਈਟ ਝੋਟੀ ਦੀ।
ਵੇ ਖੋਲਾ ਹੈਡ, ਇਹ ਵੀ ਖੋਲੀਏ।
ਹਾਂਜੀ, ਇਹ ਵੀਰ ਕੋਈ 2-4 ਦਿਨ ਹੀ ਲਊਗੀ, ਦੋ ਲੈ ਜੇ ਤਿੰਨ ਲੈ ਜੇ, ਜ਼ਿਆਦਾ ਨਹੀਂ।
ਕਿੰਨੇ ਟਾਈਮ ਲਊ? 2-4 ਦਿਨ ਲਊਗੀ ਤੇ ਇਹ ਵੀ ਤੋਰੋ, ਲੰਮੀ ਤੋਰੋ।
ਦੂਜਾ ਸੂਆ ਸੂਣਾ।
ਮੈਂ ਪਰ ਮੱਝ ਵੀ ਬਹੁਤ ਸਿਰਾਈ ਕੁਆਲਿਟੀ ਆ, ਪਰ ਬਣੂ ਚੰਗੀ ਹਨਾ।
ਹਾਂਜੀ, ਬਹੁਤ ਚੰਗੀ ਬਣੀ ਵੀਰ।
ਕਿੰਨਾ ਕਰੂ ਦੁੱਧ ਫਿਰ?
ਵੀਰ, ਦੁੱਧ ਜ਼ਿਆਦਾ ਨਹੀਂ, ਕੋਈ 11 12 ਕਿਲੋ ਦੇ ਦੂਗੀ।
ਬੜਾ ਦੁੱਧ ਹਨਾ।
ਇੰਨਾ ਕੀ ਆ ਦੇ ਦੂ ਵੀਰ, ਜ਼ਿਆਦਾ ਨਹੀਂ ਕੋਈ।
ਬਿਲਕੁਲ ਬਿਲਕੁਲ ਬਿਲਕੁਲ।
ਐਵੇਂ ਆਖਦੀ 15 ਦੇ ਦੋ, 16 ਦੇ ਦੋ, ਝੂਠ ਨਹੀਂ ਮਾਰਦਾ ਆਪਾਂ।
ਨਹੀਂ, ਠੀਕ ਆ, ਚਲੋ ਐ ਵਿਖਾ ਸ਼ੰਭੂ, ਲੇਵਾ ਲੋ ਵਿਖਾ ਦੇ। ਘਾਟ ਮਾਰ ਦੇ ਕੇ ਦੀ। ਹਾਂਜੀ ਫਿਰ
ਜੀ ਤੇ ਕਰਦਾ ਲੱਖ ਕਰ ਦਈਏ।
ਕਰ ਲਓ।
ਨਹੀਂ, ਆਪਾਂ ਕਰਨਾ ਨਹੀਂ। ਮੁੱਲ ਭਾਵੇਂ 95 ਕਰਾ ਲਓ, 90 ਕਰਾ ਲਓ, ਦੋ ਛੱਡ ਦਾਂਗੇ 90 ਚ।
88 ਦੀ ਹੋਰ ਨਹੀਂ ਹੋਣਾ।
88 ਦੀ, 87 ਦੀ ਦੇ ਦਾਂਗੇ।
ਚਲੋ ਠੀਕ ਆ, ਛੋਟ ਹੀ ਹੋਣੀ ਹਣ, ਉਹ ਵੀ 200 ਰੁਪਈਆ।
ਛੋਟ ਹੀ ਹੋਣੀ ਵੀਰ ਇਹਦੇ ਚੋਂ। ਇਹ ਬੜੇ ਚਿਰ ਪਿੱਛੋਂ ਵੀਡੀਓ ਪਾਉਣ ਲੱਗੇ ਆ, ਕੋਈ ਜ਼ਿਆਦਾ ਨਜਾਇਜ਼ ਮੁੱਲ ਨਹੀਂ ਆਪਾਂ ਕਰਨਾ, ਜੋ ਲੈਣਾ ਉਹੀ ਮੰਗਣਾ।
ਨਹੀਂ, ਜੈ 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 ਜੀ ਹੈ, ਜੈ ਜੀ ਆ।
ਵੇਖੋ,
ਮੈਂ ਵੇਖ ਲਓ, ਚੈੱਕ ਕਰ। ਨਹੀਂ, ਠੀਕ ਆ, ਠੀਕ ਆ, ਆ ਜਾਓ। ਆਹਾ,
ਇਹ ਵੀ ਵੀਰ ਦੂਜਾ ਸੂਆ ਸੂਣ ਵਾਲੀ ਮੈਂਹ ਆ, ਗੱਬਣ, ਇਹ ਵੀ ਦਿਨ 5-7 ਲੈ ਜੂਗੀ।
ਅੱਛਾ ਗੱਬਣ ਇਹ ਵੀ ਖੋਲੀ ਫਿਰ।
ਹਾਂਜੀ, ਇਹ ਵੀ ਖੋਲਦੇ ਆ।
ਆ ਵੇਖੋ, ਰਾਜੀ ਬਾਜੀ ਪੂਰੀ। ਵੇਖੋ ਝੋਟੀ ਕਰਾਂ,
ਪੂਰੀ ਰਾਜੀ ਬਾਜੀ।
ਪਰ ਜਿਹੜੀ ਝੋਟੀ ਪਰ ਆਈ ਸੀ ਉਹ ਬਾਈ ਨੇ ਵੇਖੀ ਹੈ, ਨੀਲੀ ਝੋਟੀ ਸੀ ਪੂਰੀ ਕੁਆਲਿਟੀ ਵਾਲੀ ਕਿ ਨਹੀਂ?
ਉਹ ਵੇਖੀ ਜਿਹਦੇ ਕਰਮਾਂ 'ਚ ਵੀਰ ਉਹਨੇ ਚੀਜ਼ ਬਣਦੀ।
ਉਹ ਲੈ ਗਏ ਆ, ਪਰ ਨਹੀਂ ਅੱਜ ਰੌਣਕ ਲੱਗ ਜਾਣੀ ਸੀ ਹਨਾ।
ਹਾਂਜੀ, ਰੌਣਕ ਲੱਗ ਜਾਣੀ ਪੂਰੀ। ਚਲੋ ਹੁਣ ਵੀ ਕਰਮਾਂ ਵਾਲੀ ਲੱਗ ਜਾਣੀ ਰੌਣਕ, ਹੁਣ ਵੀ ਲੱਗ ਜਾਣੀ ਆ।
ਮੂੰਹ ਮਾ ਦਿਖਾ ਦਿਓ ਕਰਾਂ।
ਹਾਂਜੀ, ਇਹ ਤੇ ਵੀਰ ਦਿਨ ਇਹ 6-7 ਲੈ ਜੂਗੀ ਇਹ ਮੈਂਹ।
ਅੱਛਾ,
ਹਾਂਜੀ, ਚੰਗੀ ਨਸਲ ਦੀ ਮੈਂ ਠੰਡੀ।
ਓਕੇ, ਲਾਸਟ ਪੀਸ ਹੀ ਆ, ਐਂਡ ਵਾਲਾ, ਐਂਡ ਵਾਲਾ ਹੀ।
ਹਾਂਜੀ, ਲਾਸਟ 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 ਐਂਡ ਵਾਲਾ ਜੀ।
ਬੋਲੋ ਫਿਰ।
ਮੁੱਲ ਵੀਰ ਇਹਦਾ 90,000, ਇਹ ਚੋਂ ਵੀ ਦੋ ਹੀ ਛੱਡਣਾ, ਦੋ ਹੀ ਛੱਡਣਾ ਦੇ ਦਾਂਗੇ ਲਾਸਟ, ਇੰਨੇ ਦੀ ਦਵਾਂਗੇ।
ਹਾਂ, ਦੋ ਹੀ ਹਜ਼ਾਰ ਹੀ ਜਾਂਦੇ ਯਾਰ। ਚਲੋ ਬਸ ਠੀਕ ਆ ਨਾ ਵੇਖ ਲਓ।
ਉਹੋ ਜੀ ਮੈਂਹ ਨਹੀਂ ਠੰਡੀ ਧੀਰੀ ਮੈਂਹ ਵੀਰ, ਭਾਵੇਂ ਐਂ ਬੈਠੇ ਰਹੋ ਥੱਲੇ, ਉਹੋ ਜੀ ਨਹੀਂ ਮੈਂਹ ਕੋਈ ਵੀ ਹੈਗੀ, ਕੋਈ ਵੀ ਉਹੋ ਜਿਹਾ ਪਸ਼ੂ ਨਹੀਂ ਛੜਾਕਲ ਨਹੀਂ ਹੈਗਾ।
ਬਸ ਠੀਕ, ਬਸ ਠੀਕ ਆ। ਇੱਕ ਵਾਰੀ ਫਿਰ ਲੇਬਰ ਖਾ ਸ਼ੰਭੂ ਦਾ। ਆ ਵੇਖ, ਫੋਟੋ ਫੋਟੋ ਖਿੱਚ, ਖਿੱਚ ਦੇ ਫੋਟੋ ਖਿੱਚ। ਓਕੇ ਆ, ਚਲੋ ਬਾਕੀ ਇੱਥੇ ਆਓ, ਚੈੱਕ ਕਰੋ, ਪਾਸ ਕਰੋ ਹਨਾ ਪੂਰੀ ਤੁਸੀਂ।
ਵੀਰ ਆਪਦੀ ਤਸੱਲੀ ਕਰਕੇ ਆ ਕੇ ਲੈ ਕੇ ਜਾਵੇ, ਕਿਉਂਕਿ ਅਸੀਂ ਵੀ ਪੈਸੇ ਲਾ ਕੇ ਲਿਆਏ, ਤਸੱਲੀ ਕਰਕੇ ਲਿਆਏ।
ਬਿਲਕੁਲ,
ਤੁਸੀਂ ਵੀ ਚੀਜ਼ ਖਰੀਦਣੀ ਆ, ਆਪਦੀ ਤਸੱਲੀ ਕਰੋ ਆ ਕੇ ਇੱਥੇ।
ਹਾਂਜੀ, ਬਸ ਜੀ ਬਸ।
ਬਿਲਕੁਲ
ਬਾਕੀ ਇੱਥੇ ਹਰ ਵੇਲੇ ਦੋ ਤਿੰਨ ਪਸ਼ੂ ਮਿਲਣਗੇ ਕਿ ਨਹੀਂ ਜੀ?
ਮਿਲ ਗਏ ਜੀ, ਮਿਲ ਗਏ ਜ਼ਰੂਰ ਵੀਰ।
ਜ਼ਿਆਦਾਤਰ ਨੀਲੀ ਦੀ ਹੁੰਦੀ ਇਹਨਾਂ ਕੋਲ।
ਜਿਹੜੀ ਚੀਜ਼ ਕਰਮਾਂ 'ਚ ਮਿਲਣੀ ਉਹ ਆਪਾਂ ਲੈ ਹੀ ਜਾਣੀ।
ਨਹੀਂ, ਲੈ ਗਏ ਨੀਲੀ ਨੇ।
ਨੀਲੀ ਆਪਣੇ ਨਿਕਲ ਆਉਂਦੀ, ਆਪਣੇ ਇਲਾਕੇ ਨੀਲੀ ਹੈਗੀ ਨਾ ਜੇ।
ਹਾਂ, ਨੀਲੀ।
ਹਾਂਜੀ, ਤਾਂ ਨੰਬਰ ਵੀਰ ਜੀ ਮੇਰਾ 84376 34902, ਜ਼ਿਲ੍ਹਾ ਤਰਨਤਾਰਨ, ਪਿੰਡ ਅਲਗੋਂ ਕਲਾਂ।
ਚਲੋ ਬੋਲੋ ਫਿਰ ਨੰਬਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।